ਤਾਂ ਬਾਬੇ ਫਿਰ ਤੁਹਾਡਾ ਸਵਾਗਤ ਕਰਦੇ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਕੰਮ ਸ਼ੁਰੂ, ਤੇ ਆਜੋ ਨਾਲੇ ਤੁਹਾਨੂੰ ਵਿਖਾਉਂਦੇ ਆ।
ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਬੀਜਿਆ ਹੋਇਆ ਦਿਨ।
ਆਪਾਂ ਚੱਲੇ ਆ ਪੈਲੀ ਵੱਲ ਨੂੰ ਤੇ ਫਾਰਮ ਟਰੈਕ ਨਾਲ ਇੱਕ ਝੋਨਾ ਕੇਰਾਂਗੇ ਆਪਾਂ। ਸਾਰੀਆਂ ਫਸਲਾਂ ਇਹਦੇ ਨਾਲ ਹੀ ਕੇਰਦੇ ਆ ਤੇ ਝੋਨਾ ਵੀ ਇਹਦੇ ਨਾਲ ਹੀ ਕੇਰਾਂਗੇ। ਆਪਾਂ ਇੱਧਰ ਬੀਜਣਾ ਵਾ ਨਹਿਰ ਦੇ ਕੰਢੇ ਝੋਨਾ, ਤੇ ਇੱਧਰ ਸੋਲਾਂ ਬਾਨਵੇਂ ਬੀਜ ਆ, ਤੇ ਜਿਹੜਾ ਸੁੱਕਾ ਬੀਜ ਹੁੰਦਾ ਵਾ, ਜਿਹੜਾ ਡਰਿਲ ਨਾਲ ਕੇਰੀਦਾ ਵਾ, ਉਹ ਬੀਜ ਆ। ਤੇ ਕਣਕਾਂ ਕੁਣਕਾਂ ਤੂੜੀ ਤਾੜੀ ਦਾ ਕੰਮ ਆਪਣਾ ਨਿਬੜ ਗਿਆ ਵਾ ਤੇ ਹੁਣ ਝੋਨੇ ਵਾਲੇ ਆ। ਤੇ ਵਲੋਗ ਦੇ ਨਾਲ ਜੁੜੇ ਰਹੋ ਤੇ ਵਲੋਗ ਬੜਾ ਘੈਂਟ ਹੋਣ ਵਾਲਾ ਵਾ। ਤੇ ਮਿਲਦੇ ਤੁਹਾਨੂੰ ਹੁਣ ਪੈਲੀ 'ਚ ਜਾ ਕੇ। ਪੈਲੀ ਕੋਲ ਆਪਾਂ ਪਹੁੰਚ ਗਏ ਆ। ਆ ਪੈਲੀਆਂ 'ਚ ਝੋਨਾ ਕੇਰਨਾ ਵਾ ਤੇ ਬਾਕੀ ਤੁਸੀਂ ਵੇਖ ਸਕਦੇ ਜੇ। ਤੇ ਆਹੀ ਪੈਲੀਆਂ 'ਚ ਆਪਾਂ ਝੋਨਾ ਕੇਰਨਾ ਵਾ ਤੇ ਆਜੋ ਨਾਲੇ ਤੁਹਾਨੂੰ ਵਿਖਾਉਂਦੇ ਆ। ਕੀ ਆਪਾਂ ਲਾ ਲਿਆ ਤੇ ਖੋਲਦੇ ਹੁਣ ਫੋਨ ਦੇ ਵਿੱਚ ਤੇ ਫਿਰ ਆਹ ਪੈਲੀ 'ਚ ਫੇਰਦੇ ਆ। ਝੋਨਾ ਪਾਤਾ ਵਾ, ਸੋਲਾਂ ਬਾਨਵੇਂ ਬੀਜ ਆ ਇਹ ਵਾਲਾ। ਝੋਨਾ ਖਾਦ ਪਾ ਕੇ ਆਪਾਂ ਕੰਮ ਕਰਤਾ ਓਕੇ। ਤੇ ਹੁਣ ਟਰੈਕਟਰ ਹੱਕਦੇ ਆ, ਟਰੈਕਟਰ ਵੀ ਹੋ ਗਿਆ ਸਟਾਰਟ। ਆਪਣਾ ਅਮਰੂਦਾਂ ਵਾਲਾ ਬਾਗ ਆ ਤੇ ਉਧਰ ਟਰੈਕਟਰ, ਬਾਕੀ ਇੱਧਰ ਪੈਲੀਆਂ। ਇੱਧਰ ਆਪਾਂ ਅੰਬ ਵਾਲੀ ਤੇ ਆਏ ਆ। ਅੰਬ ਵਾਲਾ ਤਾਂ ਕਿ ਵੀ ਇੱਥੇ ਅੰਬ ਵਾਲਾ ਬੂਟਾ ਬੜਾ ਤਗੜਾ ਇੱਕ, ਤਾਂ ਬੰਬੀ ਦਾ ਨਾਮ ਅੰਬ ਵਾਲੀ ਆ। ਤੇ ਆਹ ਜਿਹੜੇ ਡਰਿਲ ਦੇ ਵਿੱਚ ਆ ਚੱਕਾ ਗਿਰਦਾ, ਇਹਦੇ ਵਿੱਚ ਦਾਣੇ ਫਸਦੇ ਆ ਤੇ ਉਹ ਦਾਣੇ ਫਿਰ ਥੱਲੇ ਡਿੱਗਦੇ ਆ। ਤੇ ਬਰੱਸ਼ ਲੱਗਾ ਕਿ ਜ਼ਿਆਦਾ ਦਾਣੇ ਗਾਂਹ ਜਾਣ ਨਹੀਂ ਦਿੰਦਾ ਇਹ। ਹੁਣ ਸਾਰੇ ਇਦਾਂ ਹੀ ਆ। ਤੇ ਖਾਦ ਸਿੰਪਲ ਹੀ ਦਾ ਪਾ ਕੇ ਡਰਿੱਲਾਂ 'ਚ ਹੁੰਦੀ, ਜਿੱਦਾਂ ਮਟਰ 'ਚ ਹੁੰਦੀ ਆ। ਆਪਾਂ ਐਤਕੀ ਝੋਨਾ ਡੇ ਕੇਰਨ, ਉਹਦੇ ਆਲੇ ਦੁਆਲੇ ਬਾਗ ਹੀ ਆ। ਇੱਧਰ ਵੀ ਬਾਗ ਆ ਅਮਰੂਦਾਂ ਦਾ, ਨਾਖਾਂ ਦਾ ਤੇ ਲੀਚੀਆਂ ਦਾ। ਇੱਧਰ ਨਾਖਾਂ ਵਾਲਾ, ਇੱਧਰ ਦੋ ਤਿੰਨ ਬੂਟੇ ਵਿੱਚ ਅਮਰੂਦਾਂ ਦੇ ਆ। ਉਹ ਸਾਰਾ ਅਮਰੂਦਾਂ ਵਾਲਾ ਵਾ। ਉਹ ਅੰਬ ਦਾ ਬੂਟਾ ਇੱਕ ਆ, ਸਾਰਾ ਅਮਰੂਦਾਂ ਵਾਲਾ ਬਾਗ ਆ। ਨਾਖਾਂ ਦਾ ਆ, ਦੋ ਕੁ ਬੂਟੇ ਵਿੱਚ ਅਮਰੂਦਾਂ ਦੇ ਆ। ਨਾਖਾਂ ਦੇ ਵੈਸੇ ਕਿੰਨੀਆਂ ਲੱਗੀਆਂ ਵਾ, ਪਰ ਲੱਗੀਆਂ ਨਿੱਕੀਆਂ ਨਿੱਕੀਆਂ, ਤੁਸੀਂ ਵੇਖ ਸਕਦੇ ਇਹ 'ਚ ਨਿੱਕੀਆਂ ਨਿੱਕੀਆਂ ਹੁੰਦੀਆਂ ਨੀਆਂ। ਆ ਵੀ ਆ, ਆ ਵੀ ਰਹੀਆਂ ਆ, ਸਾਰੀਆਂ ਰਹੀਆਂ ਨਾਖਾਂ, ਪਰ ਹੈ ਨਿੱਕੀਆਂ ਨਿੱਕੀਆਂ ਵਾ। ਕੰਮ ਡਿਆ ਆਪਣਾ ਚੱਲਣ ਜੋਰਾਂ ਸ਼ੋਰਾਂ ਨਾਲ। ਬਾਬੇ ਉੱਧਰ ਆਪਾਂ ਛਾਵੇਂ ਆਣ ਕੇ ਬਹਿ ਗਏ ਆ। ਉੱਧਰ ਆਪਣਾ ਟਰੈਕਟਰ ਚੱਲਣਾ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਤੇ ਇੱਧਰ ਛਾਵੇਂ ਬਹਿ ਗਏ ਆਪਾਂ।
ਇੱਧਰ ਆਪਣੀ ਖਾਦ ਖਤਮ ਹੋ ਗਈ ਆ ਤੇ ਖਾਦ ਚੱਲੀ ਆ ਦੁਬਾਰਾ। ਵੀ ਉਹ ਅੱਜ ਹਨੇਰੀ ਤੇ ਹਵਾ ਬਹੁਤ ਜ਼ਿਆਦਾ ਤੇਜ਼ ਵਗਣ ਡਈ ਆ। ਤੁਹਾਨੂੰ ਵਿਖਾਉਂਦੇ ਵਲੋਗ ਚ ਵੈਸੇ ਦਿਖਣ ਦੀ ਨਹੀਂ ਹੋਣੀ। ਸੂਰਜ ਵੀ ਚੜਿਆ ਵਾ ਮਾੜਾ ਮਾੜਾ ਜਿਹਾ, ਹਨੇਰੀ ਤੇ ਹਵਾ ਵੀ ਵਗਣ ਡਈ ਆ। ਹਨੇਰੀ ਨਹੀਂ ਆਪਾਂ ਕਹਿ ਸਕਦੇ, ਹਵਾ ਹੀ ਕਹਿ ਸਕਦੇ ਆ। ਉਹ ਛੇ ਚ ਤੁਹਾਨੂੰ ਵਿਖਾਉਣਾ, ਉਧਰ ਆਪਣਾ ਟਰੈਕਟਰ ਰਿਹਾ ਚੱਲਣ ਤੇ ਆਪਾਂ ਇੱਧਰ ਬੋਰਡ ਥੱਲੇ ਬੈਠੇ, ਇੱਧਰ ਥਾਂ ਬਣਿਆ ਬਹਿਣ ਨੂੰ ਬੜਾ ਵਧੀਆ। ਥੋੜਾ ਦੂਰ ਜਾ ਕੇ ਦਿਖਾਉਂਦੇ ਆ। ਇੱਥੇ ਆਪਾਂ ਬਹਿ ਬੂ ਜਾਂਦੇ, ਰੈਸਟ ਰੁਸਟ ਕਰ ਲਈਦੀ ਆ।